ਲੁੱਟ ਲੈ ਲੁੱਟ ਲੈ ਲੁੱਟ ਲੈ ਬੂਟ ਲੁੱਟ ਲੈ ਕੀ ਤੁਸੀਂ ਸੋਚ ਸਕਦੇ ਹੋ ਕਿ ਪੰਜਾਬ ਚਾ ਦਿਨ ਵੀ ਆ ਸਕਦੇ ਨੇ ਬਟਾਲਾ ਦੇ ਇੱਕ ਦੁਕਾਨ ਚ ਵੜ ਗਏ ਲੁਟੇਰੇ ਲੁਟੇਰਿਆਂ ਨੇ ਪਹਿਲਾਂ ਤਾਂ ਬੂਟ ਪੈਰਾ ਛਪਾਏ ਤੇ ਉਸ ਤੋਂ ਬਾਅਦ ਦੁਕਾਨਦਾਰ ਦਾ 15000 ਰੁਪਇਆ ਵੀ ਖੋ ਲਿਆ ਯਾਨੀ ਕਿ ਤਿੰਨ ਜੋੜੀਆਂ ਬੂਟ ਤੇ ਉੱਥੇ ਪੈਸੇ ਲੁੱਟ ਕੇ ਫਰਾਰ ਹੋ ਗਏ ਲੁਟੇਰੇ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੌਲਸ ਵੀ ਮੌਕੇ ਤੇ ਪਹੁੰਚੀ ਪਰ ਤਾਲ ਸ਼ੁਰੂ ਹੋ ਗਈ ਪਰ ਸਭ ਤੋਂ ਵੱਡਾ ਸਵਾਲ ਕਿ ਪੰਜਾਬ ਕਿਹੜੀ ਰਾਤ ਪੈ ਗਿਆ ਹੈ ਦੁਕਾਨਦਾਰ ਵਿਚਾਰਾ ਪਰੇਸ਼ਾਨ ਹੈ ਕਿਉਂਕਿ ਉਸ ਦੀ ਪੂੰਜੀ ਉਨੀਕ ਹੁੰਦੀ ਹੈ ਜਿੰਨੀ ਕੋ ਲੁਟੇਰੇ ਲੁੱਟ ਕੇ ਲੈ ਜਾਂਦੇ ਨੇ ਆਓ ਤੁਹਾਨੂੰ ਦਿਖਾਣੇ ਆ ਕਿ ਇਹ ਪੂਰਾ ਮਾਮਲਾ ਦੁਕਾਨਦਾਰ ਦੀ ਜ਼ੁਬਾਨੀ ਸੁਣ ਲਵਾਓ ਕਿਵੇਂ ਲੁੱਟੇ ਗਏ ਬੂਟ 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 ਨਾਲਿਕ ਮੇਲ ਪੰਜਾਬੀ ਟੀਵੀ ਲਈ ਬਟਾਲਾ ਤੋਂ ਆਮ ਤਾਂ ਗਰਦੇ ਰਬਾ ਸ਼ਰਮਾਨਾ ਆਪਣੀ ਮਰਾ ਸਵਾਜਾ 4:30 ਵੇਨੇ ਮੇਰੇ ਕੋ ਤਿੰਨੇ ਜਣੇ ਆਏ ਆ ਹਥਿਆਰ ਨਾਲ ਜਫੜੇ ਹੀ ਦਾਤਰ ਹੀ ਗੰਡਾਸਾ ਹੀ ਬਾਕੀ ਉਹ ਜੇ ਕਰੀ ਜਾਂਦੇ ਵਕੀ ਨੂੰ ਅੰਦਰ ਆ ਕੇ ਰਿਤਮ ਨੂੰ ਕਹਿੰਦੇ ਉਹ ਵਿਖਾ ਜੇ ਮੈਂ ਕਿਹਾ ਭਰੀ ਹਟਾ ਆਨਲਾਈਨ ਦਾ ਕੰਮ ਆ ਇਹ ਡਿਟੇਲ ਨਹੀਂ ਕਰਦੇ ਤੇ ਤੁਹਾਡ ਸਾਈ ਦਾ ਮੇਰੇ ਕੋ ਸਮਾਨ ਨਹੀਂ ਹੈਗਾ ਤੇ ਕਹਿੰਦੇ ਇਹ ਵੇਵਕ ਮੈਂ ਭਾਵੇਂ ਮੈਨੂੰ ਪਤਾ ਸ਼ਕਲੋਂ ਥੋੜੇ ਮੈਨੂੰ ਲੱਗ ਰਹੀ ਥੋੜੇ ਉਸਹਾ ਦਾ ਮੈਂ ਕਹਿੰਦੇ ਮੇਰੇ ਕੋਲ ਉਸ ਮਾਤਾ ਦਾ ਨਹੀਂ ਹੈਗਾ ਉਹ ਆਪੇ ਸ਼ੇਡ ਖਰੀਦਣਾ ਹੈ ਭਈ ਇਧਰ ذਰਾ ਫਾੜ ਉਹ ਘੜ ਇੰਨੇ ਦਿਨ ਦੋ ਜਣੇ ਫੇਰ ਆਏ ਨੇ ਬਾਹਰੋਂ ਅੰਦਰ ਹੋ ਗਏ ਕਹਿੰਦੇ ਵੀ ਆ ਸਾਮਾਨ ਦੇ ਮੈਂ ਭਾਵੇਂ ਮੇਰੇ ਕੋਲ ਨਹੀਂ ਹੈਗਾ ਦੀ ਹੋਰ ਵੀ ਟ੍ਰਾਈ ਕਰ ਲਉ ਉਹ ਦੋ ਜਣੇ ਬਾਹਰ ਨਿਕਲ ਗਏ ਨੇ ਇੱਕ ਜਣੇ ਨੇ ਉਹ ਬੂਟ ਫੜ ਕੇ ਟ੍ਰਾਈ ਕੀਤੇ ਖੁਦ ਪੈਰੀ ਪਾਉਣ ਦਾ ਪਿਆ ਭਾਵੇਂ ਕਹਿੰਨਾ ਮੈਂ ਸੈੱਜ ਚੱਕ ਆਲਾ ਮੈਨੂੰ ਭਾਵੇਂ ਸੇਮ ਇਹਦੇ ਨਾਲ ਆਨਲਾਈਨ ਮੰਗਾ ਰਿਓ ਮੈਂ ਭਾਵੇਂ ਮਿਲ ਜਾਣਗੇ ਇੰਨੇ ਦਿਨ ਮੈਨੂੰ ਫੋ ਅਨਜਪਟ ਆਮਰੇ ਬੂੜ ਦੇ ਪਹਿਲਾਂ ਹੀ ਗਰੀ ਪਾਈ ਸੀ ਸਾਹਮਣੇ ਦੋ ਜਣੇ ਮੋਰਸਾ ਚਾਰ ਗਰੀ ਪਹਿਲਾਂ ਬੈਠੇ ਉੱਤੇ ਬੈਠੇ ਉਹਨਾਂ ਨਾਲ ਹੀ ਤਾਰ ਹੋ ਗਏ ਪਰ ਇਹ 14-15000 ਰੁਪਏ ਗਾਇ ਕੋਈ ਨੀਰ ਬੋਲ ਨਗਜ਼ਟ ਗਿਨਿਆ ਗੇਂਦਰੀ ਹੈ 14 ਤੋਂ 15000 ਰੁਪਏ ਗਾਇ ਬੂੜੀ ਪਰਿ ਗੁੜ ਹੈਗੇ 25-2600 ਰੁਪਏ ਦੇ ਤਿੰਨੇ ਜਣੇ ਹੀ ਇੱਕ ਵੀਰ ਨੇ ਉਹਦੇ ਪਰਨਾ ਬੰਨਿਆ ਆਇਆ ਪੂਰਾ ਜਿਹੜਾ ਆਪਣਾ ਗਿਟਾਰਾ ਕਹਿ ਲਈ ਚੋਟਾ ਹੈ ਪਾਇਆ ਨੀਲਾ ਇੱਕ ਨੇ ਨੀਲਾ ਪਰਨਾ ਹੋਰ ਬੰਨਿਆ ਦੂਜੇ ਬੰਨਿਆ ਤੀਜਾ ਬੰਨਿਆ ਜਿਹੜਾ ਮੋਨਾ ਸੀ ਪੱਕੇ ਜੇ ਰੰਗਦਾ ਸੀ ਵਾਰ ਦੇ ਬਿਲਕੁਲ ਛੋਟੇ ਛੋਟ ਮੇਰੇ ਕੋਲ ਨਹੀਂ ਬੰਨੇ ਲੀਏ ਹਾਂ ਨਹੀਂ ਜਦੋਂ ਅੰਦਰ ਆਏ ਆ ਉਹਦੇ ਨੇ ਮੂੰਹ ਖੋਲੇ ਬਾਹਰ ਜਾ ਕੇ ਦੋ ਜਿਹੜਾ ਮੂੰਹ ਬੰਨ ਲੈ ਤੀਜੇ ਨੇ ਜਿਹੜਾ ਜਿਹੜਾ ਭਜਿਆ ਪਾਇਕ ਹੋ ਗੋ ਉਹਨੇ ਮੂੰਹ ਨਹੀਂ ਬੰਨਿਆ ਆ ਕਿਤੇ ਇਹੀ ਸੋਚ ਰਹੇ ਸ਼ਹਿਰ ਦੇ ਬਿਲਕੁਲ ਵਿੱਚ ਘਰ ਦੁਕਾਨਾਂ ਦੇ ਦਿਨ ਦਿਹਾੜੇ ਹਰ ਕੋ ਲੋਡਾ ਖਾਉਂ ਡਿਆ ਇਹ ਮੰਨ ਲਓ ਰਾਤ ਦੇ 9 ਵਜੇ ਤੱਕ ਬਹਿਣਾ ਹੁੰਦਾ ਅਸੀਂ ਕਿੱਥੇ ਸੇਫ ਹੈਗੇ ਇੱਥੇ ਅਨ ਖੁਦ ਨੂੰ ਨਹੀਂ ਲੱਗਦਾ ਸੇਫ ਜੇ ਮਤੇ ਅਧਾਰ ਹਿਾਰੀ ਨਗਰ ਮਾਲਮੇਰੇ ਸੱਟ ਲਾ ਜਾਂਦੇ ਤੇ ਫਿਰ ਮੈਂ ਕੀ ਕਰਾਂ ਸਪਲੈਂਡਰ ਮੋਟਰਸਾਈਕਲ ਦੇਖੀ ਉਹਨਾਂ ਕੋ ਸਿਲਵਰ ਕਲਰ ਦਾ ਸਪਲੈਂਡਰ ਮੋਟਰਸਾਈਕਲ ਇਹ ਹੋ ਹਥਿਆਰੇ ਦਾਤਰਿੰਗ ਦਸਰ ਮੈਂ ਵੇਖਿਆ ਮਰੇ ਬਾਕੀ ਇਦਾਂ ਦਾ ਵਕੀਲ ਹੱਥ ਲਾਈ ਜਾਂਦੇ ਮੇ ਵੀ ਹੈਗਾ ਕਿ ਨਹੀਂ ਹੈਗਾ ਮੈਨੂੰ ਲੱਗਦਾ ਹੈਗਾ ਹੀ ਉਹਨਾਂ ਕੋ ਜਾਣ ਕੇ ਦਾਦੀ ਦੀ ਦੁਕਾਨ ਕਿੰਨੇ ਦਿਨ ਤੋਂ ਕਿੰਨੀ ਢੇਰ ਤੋਂ ਦੁਕਾਨ ਕਰ ਪਰੀ ਮਿੰਨਤ 1.5 ਸਾਲ ਹੋ ਗਿਆ ਜਕਰ ਦੁਕਾਨ ਜਗਰ ਦੁਕਾਨਦਾਰ ਕਰਦੇ ਕੀ ਨਾਮ ਹੈ ਦੁਕਾਨ ਇਹ ਸ਼ੂ ਰੈਗਬਰੀ ਦੁਕਾਨਦਾਰ